ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਸੀਵਰੇਜ ਦਾ ਪਾਣੀ ਭੱਦੀ ਰੋਡ ਤੇ ਖੜੇ ਆ ਆਪਾਂ, ਤੁਸੀਂ ਦੇਖ ਸਕਦੇ ਹੋ ਹਾਲਾਤ ਦੇਖੋ ਕਿੰਨੇ ਮਾੜੇ ਹੋਏ ਹੋ। ਦੁਕਾਨਦਾਰ ਬਹੁਤ ਪਰੇਸ਼ਾਨ ਹੋਏ ਆ ਤੇ ਇਹ ਪਾਣੀ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ। ਉਹ ਪਰਲੀ ਸਾਈਡ ਜਿਹੜੀ ਦੁਕਾਨ ਕਰਿਆਨੇ ਦੀ, ਉਹਦੇ ਕੋਲੋਂ ਨਿਕਲਿਆ ਆ ਪਾਣੀ, ਪਤਾ ਨਹੀਂ ਕਿੱਦਾਂ ਕਿੱਦਾਂ ਹੋਈ ਕਿੱਦਾਂ ਨਹੀਂ ਹੋਈ। ਬਾਈ ਹੁਣੀ ਵੀ ਸਾਰੇ ਬਹੁਤ ਪਰੇਸ਼ਾਨ ਆ ਇਸ ਦੁਕਾਨਾਂ ਦੇ ਮੂਹਰੇ ਭੱਦੀ ਰੋਡ ਤੇ ਜਿੱਥੇ ਆਪਾਂ ਖੜੇ ਆ ਨਾ, ਉੱਥੇ ਪਾਣੀ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ। ਮੈਂ ਤੁਹਾਨੂੰ ਹਾਲਾਤ ਦਿਖਾ ਦਵਾਂ ਪਹਿਲਾਂ ਬਈ। ਸੁਖਵੀਰ ਭਾਜੀ, ਮੈਂ ਲੈ ਕੇ ਆਂਦਾ ਕੈਮਰਾ, ਮੜਿਆ ਬੋਲੀ ਆਵਾਂ ਹੁਣੇ ਆਵਾਂ। ਬਾਈ ਸਾਡਾ ਸੁਖਵੀਰ ਭਾਜੀ ਸਾਡੇ ਨਾਲ ਆ। ਬਾਈ ਜੀ, ਕੀ ਇਹ ਤੁਸੀਂ ਦੇਖ ਸਕਦੇ ਹੋ ਕੀ ਕੀ ਗੱਲ ਕੀ ਹੋਈ ਹੈ, ਦੇਖ ਪਾਣੀ ਦਾ ਹਾਲਾਤ ਜਿਹੜੇ।
ਬਸ ਬਾਰਿਸ਼ ਤੋਂ ਹਰ ਵਾਰੀ ਇਹੀ ਦਿੱਕਤ ਹੁੰਦੀ ਆ, ਪਾਣੀ ਕਦੇ ਜੇ ਬਾਰਿਸ਼ ਦਾ ਪਾਣੀ ਆਉਂਦਾ ਤਾਂ ਬਾਰਿਸ਼ ਦਾ ਆ ਜਾਂਦਾ ਜੀ, ਆਹ ਤਾਂ ਬਿਨਾਂ ਬਾਰਿਸ਼ ਤੋਂ ਤੁਸੀਂ ਦੇਖ ਹੈਗੇ।
ਹਾਂ, ਬਿਨਾਂ ਬਾਰਿਸ਼ ਮੈਂ ਵੀ ਉਹੀ ਦੇਖ ਰਿਹਾ, ਦੇਖੋ ਨਾ ਉਹ ਪਰਲੀ ਸਾਈਡੋਂ ਆ ਰਿਹਾ। ਇਹ ਕਿਹਦਾ ਇਹਦਾ ਹੱਲ ਹੁੱਲ ਕੋਈ?
ਇਹਦਾ ਹੱਲ ਸਾਫ਼ ਸਫਾਈ ਆ, ਤੁਸੀਂ ਦੇਖੋ ਕਚਰਾ ਕਿੰਨਾ ਆ ਉਹਦੇ ਵਿੱਚ, ਦੇਖੋ ਸਾਰੇ ਜਿੰਨੇ ਪਿੱਛੇ ਦੁਕਾਨਾਂ ਵਾਲੇ ਜਾਂ ਹੋਰ ਆ, ਸਾਰਾ ਕਚਰਾ।
ਬਦਬੂ ਕਿੰਨੀ ਆਣ ਲੱਗੀ ਹੋ ਬਾਈ, ਤੁਹਾਨੂੰ ਪਰੇਸ਼ਾਨੀ ਨਹੀਂ ਹੁੰਦੀ ਇਹ ਚੀਜ਼ ਦੀ?
ਪਰੇਸ਼ਾਨੀ ਤਾਂ ਹੈ ਬਹੁਤ ਬਾਬਾ, ਹੁਣ ਕਿਆ ਕਰ ਸਕਦੇ ਬਾਈ, ਪਰੇਸ਼ਾਨੀ ਤਾਂ ਹੈਗੀ ਆ, ਹੁਣ ਇਹਦਾ ਹੱਲ ਤਾਂ ਸਰਕਾਰ ਨੇ ਕਰਨਾ ਬਈ।
ਨਹੀਂ, ਤੁਸੀਂ ਅਪੀਲ ਨਹੀਂ ਕਰ ਸਕਦੇ ਇਸ ਦੇ ਅੱਗੇ ਵੀ ਹਾਂ ਸਾਡੇ ਵੱਲੋਂ ਜਾਂ
ਅਪੀਲ ਤਾਂ ਸਾਫ਼ ਸਫਾਈ ਕਰਨੇ ਨੂੰ ਕਹੀਦਾ, ਹੋਰ ਕੀ ਕਹਿ ਸਕਦੇ ਇਸ ਤੋਂ ਬਾਅਦ।
ਇਹ ਸੀਵਰੇਜ ਮਤਲਬ ਲੀਕਿਆ ਜਾਂ ਲੀਕਿਆ ਹੋ ਸਕਦਾ ਜਾਂ ਫਿਰ ਇਹ ਕਾਰਨ ਉਹਦਾ ਖਰਾਬ ਹੀ ਆ?
ਸੀਵਰੇਜ ਤਾਂ ਹੈ ਹੀ ਨਹੀਂ ਇੱਧਰਲੇ ਸਾਈਡ, ਪਰਲੀ ਸਾਈਡ ਨੂੰ ਸੀਵਰੇਜ ਹੈਗਾ, ਇੱਧਰ ਸੀਵਰੇਜ ਹੈ ਹੀ ਨਹੀਂ ਹੈਗਾ।
ਹਾਂ।
ਪਾਣ ਦੀ ਗੱਲ ਹੋਈ ਸੀਗੀ, ਉਸ ਤੋਂ ਬਾਅਦ ਹਜੇ ਮੇਰੇ ਹਿਸਾਬ ਨਾਲ ਤਾਂ ਪਾਇਓ ਨਹੀਂ ਹੈਗਾ ਇੱਧਰਲੇ ਪਾਸੇ ਨਹੀਂ ਪਾਇਓ। ਇਹਦਾ ਟੋਭੇ ਵਾਲਾ ਪਾਣੀ ਹੈ ਨਾ, ਉਹ ਟੋਭੇ ਦੇ ਵਿੱਚ ਓਵਰਫਲੋ ਹੋ ਜਾਂਦਾ, ਉਹ ਸਾਰਾ ਨਾਲੀ ਦੇ ਵਿੱਚ ਹੀ ਜਾਂਦਾ ਆ।
ਹੂੰ ਹੂੰ
ਕਿਸੇ ਵੇਲੇ ਤਾਂ ਨਾਲੀ ਦੇ ਵਿੱਚੋਂ ਜਾਂਦਾ, ਕਿਸੇ ਵੇਲੇ ਬਾਹਰੋਂ ਓਵਰਫਲੋ ਹੋ ਕੇ ਸਾਰੇ ਪਾਸੇ ਜਾਂਦਾ ਹੈ ਜੀ।
ਹੂੰ ਹੂੰ ਦੇਖੋ ਬਹੁਤ ਬਦਬੂ ਬਹੁਤ ਆ ਰਹੀ ਹੈ ਨਾ।
ਲਗਭਗ ਇਹ
ਤੇ ਤੁਸੀਂ ਦੇਖ ਸਕਦੇ ਹੋ ਆਪਾਂ ਭੱਦੀ ਰੋਡ ਤੋਂ ਲਾਈਵ ਆ, ਭੱਦੀ ਰੋਡ ਦੇ ਉੱਪਰ ਖੜੇ ਆ। ਮੈਂ ਤੁਹਾਨੂੰ ਹਾਂ
ਉਹ ਤਾਂ ਮੈਂ ਰੋਕਿਆ ਉਹਦੇ ਬਾਅਦ ਆ ਕੇ
ਆ ਉਹਨਾਂ ਦੇ ਅੰਦਰ ਦੇਖੋ, ਤੁਹਾਨੂੰ ਮੈਂ ਉਹ ਵੀ ਦਿਖਾ ਦਵਾਂ। ਇਹ ਸੁਖਵੀਰ ਜੀ ਬਾਈ ਉਹਨਾਂ ਦੇ ਸੁੱਖ ਬੁਟੀਕ ਵਾਲਾ ਡੱਡੂ ਵੀ ਦੇਖ ਲਓ ਤੁਸੀਂ,
ਮੱਛੀਆਂ ਵੀ ਆ ਸਕਦੀਆਂ ਕੁਛ।
ਡੱਡੂ ਆਉਂਦੀਆਂ ਰਾਤ ਨੂੰ, ਮੱਛੀਆਂ ਵੀ ਕਹਿੰਦੇ ਨਿਕਲਦੀਆਂ ਇੱਥੋਂ। ਪਰ ਇਹ ਬਹੁਤ ਪਰੇਸ਼ਾਨੀ, ਲੋਕ ਬਹੁਤ ਪਰੇਸ਼ਾਨ ਆ ਇਸ ਚੀਜ਼ ਦੇ ਮਗਰ। ਭੱਦੀ ਰੋਡ ਦੇ ਉੱਪਰ ਆਪਾਂ ਖੜੇ, ਤੁਹਾਨੂੰ ਦਿਖਾਲਦੇ ਆ। ਬੰਦ ਕਰਾਤਾ। ਬਦਬੂ ਦੇਖੋ ਬਹੁਤ ਜ਼ਿਆਦਾ ਆ ਰਹੀ ਆ। ਮੈਂ ਆਹ ਦੁਕਾਨਾਂ ਦੇ ਮੂਹਰੇ ਵੀ ਜਿੱਥੇ ਭੱਦੀ ਰੋਡ ਦੇ ਉੱਪਰ ਖੜਾ ਆ ਵੀ ਬਹੁਤ ਜ਼ਿਆਦਾ ਹਾਲਾਤ ਆ। ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾੜਦਾ, ਨਾ ਤਾਂ ਮੀਂਹ ਪਿਆ ਨਾ ਕੁਝ ਹੋਇਆ, ਪਰ ਜਿਹੜਾ ਸੀਵਰੇਜ ਆ ਉਹ ਜ਼ਰੂਰ ਖੁੱਲ ਗਿਆ ਆ। ਇਹ ਬਾਈ ਉਹਨਾਂ ਦੇ ਮਨਜੀਤ ਰੈਡੀਮੇਡ ਦੇ ਸ਼ਾਪ ਦੇ ਮੂਹਰੇ ਖੜੇ ਆ।
ਕੱਲ ਭਾਈ ਇਹ ਤੋਂ ਪੈਸੇ ਲੈ ਕੇ ਗਏ ਉਹ ਨਗਰ ਕੌਂਸਲ ਵਾਲੇ ਪੈਸੇ ਲੈ ਕੇ ਆ, ਦਿੰਦਾ ਨਹੀਂ ਇਹਨਾਂ ਨੂੰ ਸਾਰਾ ਕੁਝ।
ਕੌਣ? ਹਾਂ, ਪੈਸੇ ਲੈ ਗਏ ਕੱਲ?
ਪੈਸੇ ਲੈ ਕੇ ਗਏ ਉਹਨਾਂ ਨੂੰ, ਉੱਦਾਂ ਦਿੰਦਾ ਨਹੀਂ ਹੈਗਾ, ਕੜਾ ਉਹ ਨਹੀਂ ਚੱਕਣਾ ਦੇ ਆ। ਪੈਸੇ ਲੈਣ ਨੂੰ ਮੂਹਰੇ ਗਰਾਈ ਕਰਨ ਆਏ ਗੱਲ ਇਕੱਠੇ ਬੰਦੇ ਸਾਰੇ, ਆ ਨਹੀਂ ਦਿੰਦਾ ਉਹਨਾਂ ਨੂੰ ਸਾਰਿਆਂ ਨੂੰ ਪੈਸੇ ਲੈਣ ਨੂੰ।
ਹਾਂ ਹਾਂ, ਕੱਲ ਲੈ ਕੇ ਗਏ ਪੈਸੇ ਹਨਾ?
ਪੈਸੇ ਲੈ ਕੇ ਗਏ ਗੱਲ ਆ, ਦਿੰਦਾ ਨਹੀਂ ਸਾਰਿਆਂ ਨੂੰ।
ਅੱਛਾ, ਹਾਂ,
ਗਰਾਈ ਕਰਨੇ ਨੂੰ ਉੱਦਾਂ ਤੁਸੀਂ ਬੈਠੇ ਹੁੰਦੇ ਸਾਰੇ ਜਣੇ ਇਕੱਠੇ, 15-20 ਜਣੇ ਆਏ ਆ, ਤਾਂ ਆਪ ਹੀ ਦੇਖੋ ਤੁਸੀਂ।
ਇਹ ਤੁਸੀਂ ਇਹ ਗੱਲ ਕਹਿ ਰਹੇ ਆ ਵੀ ਨਗਰ ਕੌਂਸਲ ਦਾ ਦੂਆ ਇਹ ਗਲਤੀ ਆ?
ਉਹਨਾਂ ਦਾ ਹੀ ਆ ਪਾਣੀ, ਅੱਗੇ ਵੀ ਉਹੀ ਲੈ ਕੇ ਜਾਂਦੇ ਆ, ਦੇਖਣਾ ਨਹੀਂ ਉਹਨਾਂ ਨੇ ਸਾਰਾ ਕੁਝ, ਸੀਵਰੇਜ ਉਹਨਾਂ ਨੇ ਦੇਖਣੇ ਆ।
ਅੱਛਾ, ਨਗਰ ਕੌਂਸਲ ਵੱਲੋਂ ਇਹ ਜਿਹੜੀ ਅਣਗਹਿਲੀ ਆ।
ਕੱਲ ਪੈਸੇ ਮੈਂ ਬੈਠਾ, ਕੱਲ ਪੈਸੇ ਲੈ ਕੇ ਗਏ ਸਾਡੇ ਤੋਂ
ਅੱਛਾ, ਕਿੰਨੇ ਪੈਸੇ ਲੱਗੇ ਤੁਹਾਡੇ ਕੋਲੋਂ?
ਸਾਰੇ, ਪਰ ਦੁਕਾਨਾਂ ਵਾਲੇ ਤੋਂ ਲੈ ਕੇ ਗਰਾਈ ਕਰਦੇ ਸੀ।
ਸਾਰੇ ਗਰਾਈ ਕਰਦੇ ਸੀਗੇ। ਪਰ ਆ ਤੁਹਾਡੇ ਸਾਹਮਣੇ ਹਾਲਾਤ ਦੇਖ ਸਕਦੇ ਹੋ, ਤੁਹਾਡੇ ਕੱਪੜੇ ਵੀ ਬਾਈ ਖਰਾਬ ਹੋਏ ਆ ਨਾ ਤੁਹਾਡੇ।
ਕੱਪੜੇ ਹੋਏ ਸਿੱਟੇ ਪਿਆ, ਸ਼ਰਟ ਪਈ ਆ ਦੇਖੋ ਗਿੱਲੀ ਪਈ ਆ ਲੋ।
ਤੇ ਉਧਰ ਸਾਡਾ ਬੇਦੀ ਸਾਹਿਬ ਵੀ ਕੁਝ ਕਹਿਣਾ ਚਾਹੁੰਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਬਹੁਤ ਬੁਰਾ ਹਾਲ ਹੈ ਜੀ।
ਹਾਂ,
ਬੇਅੰਤ ਜਿੰਨਾ ਮਰਜ਼ੀ ਕਰ ਲਓ, ਜਿਹੜੇ 50-100 ਰੁਪਏ ਵੀ ਲੈ ਕੇ ਜਾਂਦੇ ਸੀ ਉਹ ਵੀ ਹੁਣ ਦੁਬਾਰਾ ਮੁੜ ਕੇ ਆਉਂਦੇ ਜੀ।
ਸਹੀ ਗੱਲ ਆ। ਨਹੀਂ, ਕਹਿੰਦੇ ਕੱਲ ਪੈਸੇ ਲੈ ਕੇ ਗਏ ਆ ਜੀ।
ਹਾਂਜੀ ਹਾਂਜੀ, ਉਹ ਦੀਵਾਲੀ ਦੇ ਲੈ ਗਏ ਜੀ, ਜਾਂ ਕੋਈ ਛਿੰਝ ਦੇ ਲੈ ਗਏ, ਜਾਂ ਦੁਸਹਿਰੇ ਦੇ ਲੈ ਗਏ।
ਨਹੀਂ ਬਾਈ, ਤੁਹਾਨੂੰ ਇਸ ਚੀਜ਼ ਦੀ ਪਰੇਸ਼ਾਨੀ ਆ ਦੀ ਬਦਬੂ ਕਿੰਨੀ ਆ ਰਹੀ ਆ?
ਪਰੇਸ਼ਾਨੀ ਤਾਂ ਬਹੁਤ ਹੈ ਜੀ, ਬੁਰਾ ਹਾਲ ਹੈ ਜੀ, ਕਿਆ ਕਰੀਏ, ਕੀ ਨਾ ਕੋਈ ਨਹੀਂ ਕਹਿ ਆਪਾਂ, ਕੋਈ ਨਹੀਂ ਸੁਣਵਾਈ ਹੈਗੀ ਸਾਡੀ।
ਹਾਂ, ਕਿਸੇ ਨੂੰ ਉਹਦਾ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਨਗਰ ਕੌਂਸਲ ਨੂੰ?
ਸੁਨੇਹਾ ਕੌਂਸਲ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਇਹਦਾ ਹੱਲ ਕਰੇ ਜੀ। ਦੇਖੋ ਕਿਆ ਹਾਲ ਹੈ, ਕੰਮ ਕਰਦੇ ਦਿਨ ਹੈਗੇ ਆ ਜੀ।
ਨਾ ਤਾਂ ਮੀਂਹ ਪਿਆ, ਨਾ ਮੀਂਹ ਵੀ ਨਹੀਂ ਪਿਆ ਹੈਗਾ।
ਮੀਂਹ ਵੀ ਨਹੀਂ ਪਿਆ ਜੀ, ਮੀਂਹ ਕਿੱਥੋਂ ਆਉਣਾ, ਮੀਂਹ ਵਾਲੇ ਦਿਨ ਤਾਂ ਬੁਰਾ ਹਾਲ ਹੋ ਰੋਜ਼ ਦਿੰਦਾ ਜੀ।
ਹਾਂ, ਬੁਰਾ ਹਾਲ ਹੋ ਜਾਂਦਾ।
ਹਾਂਜੀ ਹਾਂਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਇਹਦਾ ਕੰਮ ਵਧੀਆ ਕੀਤਾ ਜਾਵੇ ਜੀ, ਸਾਰਾ ਤਸੱਲੀ ਬਖਸ਼।
ਹਾਂ, ਇਹ ਬਹੁਤ ਜ਼ਿਆਦਾ ਬਦਬੂ ਆ ਰਹੀ ਆ। ਤੇ ਤੁਸੀਂ ਦੇਖ ਸਕਦੇ ਹੋ, ਮੈਂ ਜਿਹੜਾ ਤੁਹਾਨੂੰ ਲਾਈਵ, ਹਾਂ, ਆ ਕੂੜਾ ਜਿਹੜਾ ਕਹਿੰਦੇ ਕਿ ਨਗਰ ਕੌਂਸਲ ਦੇ ਇਹ ਇੱਕ ਤਰ੍ਹਾਂ ਦਾ ਬਾਈ ਹੁਣੀ ਇਲਜ਼ਾਮ ਤਾਂ ਮੈਂ ਕਹਿ ਨਹੀਂ ਸਕਦਾ, ਪਰ ਬਾਈ ਹੁਣੀ ਸੱਚ ਬੋਲ ਕੇ ਗੱਲ ਕਹਿ ਰਹੇ ਆ ਵੀ ਜਦੋਂ ਮੀਂਹ ਆਉਂਦਾ ਆ ਉਦੋਂ ਤਾਂ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਹੁੰਦੀ ਹੁੰਦੀ ਆ, ਪਰ ਇਸ ਟਾਈਮ ਜਿਹੜਾ ਨਾ ਕਿ ਮੀਂਹ ਪਿਆ ਨਾ ਕੁਝ ਹੋਇਆ ਬਾਈ ਵੱਲੋਂ,
ਸਾਡੀ ਧੁੱਪ ਨਿਕਲੀ ਆ, ਸਾਡੇ ਕੱਪੜੇ ਖਰਾਬ ਹੋਏ ਨੇ ਆ ਉਹਨਾਂ ਨੂੰ।
ਤੇ ਸਾਰੇ ਕੱਪੜੇ ਇਹਨਾਂ ਦੇ ਜਿਹੜੇ ਕਿ ਉਹ ਗੱਡੀ ਵਾਲਾ ਇੱਕ ਬਾਈ ਆਇਆ, ਉਹਨੇ ਇੱਥੋਂ ਤੇਜ਼ ਗੱਡੀ ਲੰਘਾਈ, ਸਾਰਾ ਪਾਣੀ ਕੱਪੜਿਆਂ ਉੱਪਰ ਪੈ ਗਿਆ। ਪਰ ਹੁਣ ਵੀ ਬਹੁਤ ਹਾਲਾਤ ਖਰਾਬ ਆ ਤੇ ਇਹਦਾ ਜ਼ਿੰਮੇਵਾਰ ਕੌਣ ਆ, ਇਹ ਤੁਸੀਂ ਕਮੈਂਟਾਂ ਦੇ ਵਿੱਚ ਆਪ ਦੱਸਿਓ ਹਨਾ। ਜੇ ਅੱਜ ਇਹਨਾਂ ਨੂੰ ਪਰੇਸ਼ਾਨੀ ਆ ਰਹੀ ਆ, ਦੇਖੋ ਬਾਈ ਉਹ ਸੁਖਵੀਰ ਸਾਡਾ, ਉਹਨਾਂ ਦੇ ਘਰ ਅੰਦਰ ਪਾਣੀ ਵੜ ਗਿਆ ਹਨਾ। ਤੇ ਜੇ ਤੁਸੀਂ ਨਹੀਂ ਗੱਲ ਨੂੰ ਚੱਕੂਗੇ ਤਾਂ ਚੱਕੂਗਾ ਕੌਣ ਬਾਈ ਜੀ? ਠੀਕ ਆ, ਸਾਡਾ ਕੰਮ ਆ ਤੁਹਾਨੂੰ ਸੱਚ ਦਿਖਾ ਲੈਣਾ ਤੇ ਬਾਕੀ ਤੁਸੀਂ ਐਗਰੀ ਕਰਨਾ ਉਹ ਤੁਹਾਡੀ ਆਪ ਦੀ ਇੱਛਾ ਆ। ਤੇ ਆਹ ਬਾਈ ਹੁਣੀ ਕਹਿ ਰਹੇ ਵੀ ਸਾਡੇ ਮੂਹਰੇ ਜਿਹੜਾ ਕੂੜਾ ਲੱਗਿਆ ਹੋਇਆ ਵਾ ਇਹ ਵੀ ਚੱਕ ਕੇ ਨਹੀਂ ਗਏ ਹੈਗੇ, ਪਰ ਸਾਡੇ ਕੋਲੋਂ ਪੇਮੈਂਟ ਜ਼ਰੂਰ ਲੈ ਗਏ ਆ। ਤੇ ਇਹਦੇ ਬਾਰੇ ਕੁਝ ਹੋਰ ਕਹਿਣਾ ਚਾਹੁੰਦੇ ਬਾਈ ਤੁਸੀਂ?
ਤੁਹਾਡੇ ਸਾਹਮਣੇ ਹੀ ਆ ਭਾਜੀ, ਦਿਖਾਓ।
ਬਾਈ ਆ ਗਏ, ਭਾਜੀ ਹੁਣੀ ਆ ਗਏ। ਭਾਜੀ, ਬਹੁਤ ਕੰਮ ਖਰਾਬ ਆ ਜੀ।
ਗੱਲ ਪਤਾ ਕਿਆ ਆ, ਸਫਾਈ ਸਾਡੇ ਕਦੀ ਨਹੀਂ ਹੋਈ ਹੈਗੀ ਇੱਥੇ, ਕਦੀ ਸਾਡੇ ਕਦੀ ਨਹੀਂ ਹੋਈ।
ਹਾਂਜੀ, ਕਦੇ ਨਹੀਂ ਹੋਈ। ਕਹਿੰਦੇ ਕੱਲ ਪੈਸੇ ਲੈ ਗਏ ਆ ਜੀ।
ਅਸੀਂ ਹਾਊਸ ਟੈਕਸ ਭਰਦੇ, ਸਭ ਕੁਝ ਭਰਦੇ ਆ ਹਨਾ। ਜੋ ਵੀ ਤਹਿ ਬਾਜ਼ਾਰੀ ਜਾਂ ਜੋ ਕੋਈ ਵੀ ਹੋਏ ਲੱਗਦਾ ਆ, ਉਹ ਅਸੀਂ ਕਮੇਟੀ ਨੂੰ ਬਰਾਬਰ ਦਿੰਨੇ ਆ ਹਨਾ।
ਹੂੰ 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 ਬਿਲਕੁਲ ਦਿੰਦੇ ਆ।
ਲੇਕਿਨ ਸਾਡੇ ਕਦੀ ਵੀ ਨਾਲੀਆਂ ਦੀ ਕਦੀ ਸਫਾਈ ਕਦੀ ਹੋਈ ਨਹੀਂ ਇੱਥੇ ਤੱਕ, ਕਦੀ ਸਫਾਈ ਹੋਈ ਨਹੀਂ ਹੈ, ਕਦੀ ਵੀ ਨਹੀਂ ਹੋਈ ਸਫਾਈ।
ਹਾਂ ਹਾਂ,
ਮਤਲਬ ਜੇ ਦੇਖਿਆ ਜਾਵੇ, ਬਹੁਤ ਵਾਰੀ ਦੇਖਿਆ ਆ ਤੇ ਅਸੀਂ ਕਦੀ ਵੀ ਕੋਈ ਕਹਿ ਦੇਵੇ ਜਾਂ ਕੋਈ ਇੱਥੇ ਸਫਾਈ ਹੋਈ ਆ, ਹਾਂ ਫੋਨ ਕਰਕੇ ਕਦੀ ਵੀ ਦੇਖੀ ਸਫਾਈ ਕਰਾ ਦਿਓ ਤਾਂ ਉਹ ਇੱਕ ਵਾਰੀ ਆ ਜਾਣਗੇ, ਸਫਾਈ ਕਰ ਜਾਣਗੇ।
ਹੂੰ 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 ਹੂੰ
ਲੇਕਿਨ ਇੱਥੇ ਸਫਾਈ ਕੋਈ ਨਹੀਂ ਕਰਨ ਵਾਲਾ।
ਉਧਰ ਤੁਹਾਡੇ ਘਰ ਵੀ ਅੰਦਰ ਪਾਣੀ ਵੜ ਗਿਆ ਨਾ?
ਘਰ ਦੇ ਅੰਦਰ ਪਾਣੀ ਆ ਗਿਆ ਆ, ਇਸੇ ਨਾਲੀ ਦਾ ਗੰਦਾ ਪਾਣੀ ਹਨਾ, ਜੀਣਾ ਦੁਰਭਰ ਹੋਇਆ ਆ।
ਹਾਂ ਹੂੰ ਹੂੰ
ਇਹ ਦੇਖ ਲਓ, ਬਿਨ ਬਾਦਲ ਬਰਸਾਤ ਆ ਇਹ, ਬਿਨਾਂ ਬਾਦਲ ਦੇ ਬਰਸਾਤ ਦਾ ਪਾਣੀ ਇਹ ਇੱਥੇ ਸਾਡੇ ਘਰ ਦੇ ਮੂਹਰੇ ਆਇਆ ਆ।
ਹਾਂ, ਬਿਨਾਂ ਬਰਬਰ। ਹਾਂ ਹੂੰ ਹੂੰ
ਔਰ ਇੰਨਾ ਖਾ ਕੇ ਜਿਹੜਾ ਰਹੇ ਰੱਬ ਦਾ ਨਾਂ, ਕਿੱਥੋਂ ਕਿੱਥੋਂ ਲੰਘਣਾ, ਬਹੁਤ ਗੰਦਾ ਪਾਣੀ ਹੈ, ਗੰਦੀ ਬਦਬੂ ਆ ਰਹੀ ਹੈ ਤੇ ਖੜਨਾ ਮੁਹਾਲ ਹੋਇਆ ਆ।
ਹੂੰ ਬਹੁਤ ਬਦਬੂ ਬਹੁਤ ਆ ਰਹੀ ਆ। ਹਾਂ, ਕੀ ਕਹਿਣਾ ਚਾਹੁੰਦੇ ਆ ਜੀ ਉਹਨਾਂ ਨੂੰ?
ਬਸ ਮੈਂ ਤਾਂ ਇਹੀ ਗੱਲ ਕਹਾਂਗਾ, ਘੱਟੋ ਘੱਟ ਯਾਰ ਦੇਖੋ ਬੇਨਤੀ ਆ ਹਨਾ, ਤੇ ਘੱਟੋ ਘੱਟ ਤੁਸੀਂ ਇਹਨਾਂ ਦਾ ਦੇਖ ਲਓ ਕਿ ਅਸੀਂ ਸਾਡੇ ਤੇ ਕਮੇਟੀ ਨੂੰ ਅਸੀਂ ਟੈਕਸ ਕਰਦੇ, ਸਭ ਕੁਝ ਕਰਦੇ, ਸਾਡੇ ਲਈ ਇਹੀ ਬੇਨਤੀ ਹੈ ਘੱਟੋ ਘੱਟ ਸਫਾਈ ਕਰਾ ਲਿਆ ਕਰੋ ਯਾਰ, ਹਫ਼ਤੇ ਹਫ਼ਤੇ ਬਾਅਦ ਕਰਾ ਲਿਆ ਕਰੋ, ਮੀਂਹ ਨਹੀਂ ਕੁਛ ਵੀ ਨਹੀਂ, ਹਫ਼ਤੇ ਬਾਅਦ ਕਰਾ ਲਓ, 10 ਦਿਨਾਂ ਬਾਅਦ ਕਰਾ ਲਓ, ਲੇਕਿਨ ਕਰਾਓ ਤਾਂ ਸਹੀ, ਇਹੀ ਬੇਨਤੀ ਹੈ ਮੇਰੀ ਤਾਂ
ਹਾਂ ਹਾਂ ਹਾਂ, ਬਿਲਕੁਲ ਸਭ ਕੁਝ ਕਹਿੰਦੇ ਆ, ਸਫਾਈ ਤਾਂ ਕਰਾ ਦਿਓ। ਹਾਂ, ਨਾ ਮੀਂਹ ਵੀ ਨਹੀਂ ਪਿਆ। ਹਾਂ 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 ਹਾਂ, ਬਾਈ ਹੁਣੀ ਆਪਣੇ ਵੱਲੋਂ ਸੱਚ ਬੋਲ ਰਹੇ ਆ, ਇਹ ਚੀਜ਼ਾਂ ਬਹੁਤ ਗਲਤ ਆ। ਪਰ ਦੇਖੋ ਤੁਸੀਂ ਹਨਾ, ਖੜ ਵੀ ਨਹੀਂ ਹੋ ਰਿਹਾ ਬਾਈ। ਇਹ ਤੁਸੀਂ ਸੱਚਾਈ, ਜੇ ਆਪਾਂ ਸੱਚ ਸੱਚ ਬੋਲੀਏ ਤਾਂ ਇਹ ਖੜ ਵੀ ਨਹੀਂ ਹੋ ਰਿਹਾ, ਇੰਨੀ ਬਦਬੂ ਆ ਰਹੀ ਆ। ਭੱਦੀ ਰੋਡ ਦੇ ਉੱਪਰੋਂ ਦਾਣਾ ਮੰਡੀ ਦੇ ਗੇਟ ਦੇ ਪਹਿਲੇ ਨੰਬਰ ਤੇ ਉੱਥੋਂ ਲਾਈ ਵਾ ਆਪਾਂ, ਤੇ ਜਿਹੜੀ ਇੰਨੀ ਬਦਬੂ ਆ ਰਹੀ ਆ ਨਾ ਬਾਈ ਜੀ, ਉਹ ਤੁਸੀਂ ਇੱਥੇ ਖੜ ਵੀ ਨਹੀਂ ਸਕਦੇ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਇਹ ਦੁਕਾਨਦਾਰਾਂ ਨੂੰ ਤਾਂ ਪਰੇਸ਼ਾਨੀ ਆਣੀ ਆਣੀ, ਪਰ ਬਾਈ ਹੁਣ ਦੇ ਇੱਥੇ ਘਰ ਵੀ ਬਸ ਰਿਹਾ ਵੀ ਜਿਹੜਾ ਘਰ ਦੇ ਅੰਦਰ ਪਾਣੀ ਤੁਸੀਂ ਦੇਖ ਸਕਦੇ ਹੋ, ਪਰ ਇਹ ਅਣਗਹਿਲੀ ਲਾ ਸਕਦੇ ਆ ਆਪਾਂ, ਨਗਰ ਕੌਂਸਲ ਦੀ ਅਣਗਹਿਲੀ ਲਾ ਸਕਦੇ ਕਹਿੰਦੇ ਬਾਈ ਹੁਣੀ।
ਨਗਰ ਕੌਂਸਲ ਦੀ। ਇਹ ਨਗਰ ਕੌਂਸਲ ਦੀ ਅਣਗਹਿਲੀ ਕਹਿ ਸਕਦੇ ਆ, ਉਹਨਾਂ ਦੀ ਅਣਗਹਿਲੀ ਦਾ ਸਦਕਾ ਆ।
ਹਾਂ,
ਆਹ ਦੇਖੋ ਪਾਣੀ ਨਾਲੀਆਂ ਕਿੱਥੇ ਤੱਕ ਆ। ਇਹ ਨਾਲੀਆਂ ਨੂੰ ਕਦੀ ਸਾਫ਼ ਕੀਤਾ ਨਹੀਂ ਗਿਆ, ਕਦੀ ਕੱਢਿਆ ਨਹੀਂ ਗਿਆ।
ਕਿੱਥੇ ਆ? ਕਦੇ ਵੀ ਨਹੀਂ।
ਇਹ ਨਾਲੀਆਂ ਨੂੰ ਕਦੀ ਸਾਫ਼ ਨਹੀਂ ਕੀਤੇ, ਕਦੀ ਨਾਲੀਆਂ ਚੋਂ ਕਦੀ ਗੰਦਗੀ ਨਹੀਂ ਕੱਢੀ ਗਈ ਆ।
ਹਾਂ ਸਹੀ ਆ। ਹੂੰ
ਅਸੀਂ ਆਪ ਹੱਥੀਂ ਦਾ ਸਫਾਈ ਕਰਕੇ ਕਰਦੇ ਰਹੇ ਹਾਂ।
ਖੜ ਵੀ ਨਹੀਂ ਹੋ ਰਿਹਾ ਬਾਈ।
ਨਹੀਂ ਖੜ ਹੋ ਰਿਹਾ, ਇੰਨੀ ਗੰਦੀ ਬਦਬੂ ਆ ਰਹੀ ਆ।
ਹਾਂ, ਤੇ ਇਹ ਬਾਈ ਇਹਨਾਂ ਦਾ ਹੱਲ ਕੀਤਾ ਜਾਵੇ ਇਸ ਚੀਜ਼ ਦਾ ਵੀ, ਪਰ ਤੁਹਾਨੂੰ ਆਪਣੇ ਆਪ ਵਾਸੀਆਂ ਦਾ ਜਿਹੜਾ ਕਹਿਣਾ ਆ ਉਹ ਤਾਂ ਤੁਸੀਂ ਆਪ ਹੀ ਸੁਣ ਲਿਆ। ਜਿਹੜਾ ਘਰਾਂ ਦੇ ਅੰਦਰ ਪਾਣੀ ਵੜਨਾ ਨਾ, ਇਹ ਬਹੁਤ ਮੁਸ਼ਕਲ ਵਾਲਾ ਕੰਮ ਆ। ਬਾਈ ਹੁਣੀ ਇੱਥੇ ਲੰਘੂਗੇ, ਦੁਕਾਨ ਚੋਂ ਲੰਘੂਗੇ, ਪਰ ਆਪਣੇ ਆਪ ਨੂੰ ਮਹਿਸੂਸ ਤਾਂ ਹੁੰਦਾ ਵੀ ਅਸੀਂ ਰਾਹ ਰੱਖਿਆ ਵਾ ਇਹ, ਉੱਥੇ ਪਾਣੀ ਇੱਥੇ ਖੜ ਵੀ ਨਹੀਂ ਹੋ ਰਿਹਾ, ਇੰਨੀ ਬਦਬੂ ਆ ਰਹੀ ਆ। ਸੋ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਈ ਇਹ ਅਣਗਹਿਲੀ ਕਿਹਦੀ ਆ ਤੇ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਆ। ਸੋ ਪਿਆਰ ਕਰਦੇ ਰਹੋ PB20 balachaur ਦੇ ਚੈਨਲ ਨੂੰ। ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਹੋਈ ਜ਼ਰੂਰ ਦਵਾਂਗੇ ਜੀ। ਧੰਨਵਾਦ।
ਪਾਣੀ ਪੁੱਲ ਬਾਹਰ ਨਾਲੀ ਇਹਨਾਂ ਉਹ ਪੂਰਾ ਲੈਵਲ ਆ,
ਤਾਂ ਸੁੱਕਾ ਹੀ ਓਵਰਫਲੋ ਹੈ।
ਪਤਾ ਨਹੀਂ ਕਾਹਦਾ ਆਇਆ ਹੈ ਕਾਹਦਾ ਨਹੀਂ ਆਇਆ। ਆਹ ਨਾਲੀਆਂ ਫੁੱਲ ਜਾ ਰਹੀਆਂ ਆ। ਹਾਂ,
ਆ ਪਿੱਛੇ ਸੀਵਰੇਜ ਪਾਣ ਦੀ ਗੱਲ ਕਰਦੇ ਤੁਸੀਂ ਕੀ
ਸੀਵਰੇਜ ਕਿੱਥੇ ਪੈਣੇ ਇੱਥੇ ਸਾਰੇ?
ਸੀਵਰੇਜ ਤਾਂ ਬਾਈ ਹੁਣ ਇਹ ਚਲੋ
ਸਫਾਈ ਹੋ ਜਾ ਕਰੇ, ਉਹ ਥੋੜੀ ਸੀਵਰੇਜ ਪਾਣੇ ਉਹਨਾਂ ਨੇ। ਬਸ ਸਫਾਈ ਹੋ ਜਾ ਕਰੇ, ਉਹ ਥੋੜੀ ਸੀਵਰੇਜ ਪਾਣੇ ਉਹਨਾਂ ਨੇ।
ਬਾਈ ਹੁਣ ਕਹਿੰਦੇ ਸਫਾਈ ਹੋ ਜਿਆ ਕਰੇ ਥੋੜੀ ਆ, ਸੀਵਰੇਜ ਤਾਂ ਬਾਅਦ ਦੀ ਗੱਲ ਆ। ਸਫਾਈ ਹੋ ਜਾਵੇ ਕਹਿੰਦੇ ਥੋੜੀ ਆ, ਸੀਵਰੇਜ ਤਾਂ ਬਹੁਤ ਬਾਅਦ ਦੀ ਗੱਲ ਆ ਜੀ। ਚਲੋ ਪਿਆਰ ਕਰਦੇ ਰਹੋ PB20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਹੋਈ ਜ਼ਰੂਰ ਦਵਾਂਗੇ ਜੀ। ਧੰਨਵਾਦ।